ਇੱਕ ਵਾਰੀ ਕਹਿਣ ਤੇ ਸਾਰੇ ਗੱਜ ਕੇ ਆਖਿਓ, ਕੋਈ ਰਸਨਾ ਵਾਂਝੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿੱਥੇ ਸਾਨੂੰ ਨਾਮ ਨਾਲ ਜੁੜਨ ਦਾ, ਸੰਗਤ ਨਾਲ ਜੁੜਨ ਦਾ, ਸੱਚ ਨਾਲ ਜੁੜਨ ਦਾ ਉਪਦੇਸ਼ ਕੀਤਾ ਹੈ, ਉੱਥੇ ਮਹਾਰਾਜ ਕਹਿੰਦੇ ਬੰਦੇ ਦੇ ਨਾਲ ਆਪਣੇ ਸਵਾਰਥ ਖੜੇ ਨੇ। ਕੁਝ ਲੋਕ ਜੁੜਦੇ ਨੇ, ਕੋਈ ਕਿਸੇ ਸਵਾਰਥ ਕਰਕੇ ਜੁੜ ਜਾਂਦਾ, ਕੋਈ ਕਿਸੇ ਦੁੱਖ ਕਰਕੇ ਜੁੜ ਜਾਂਦਾ ਗੁਰੂ ਦੇ ਨਾਲ, ਕਿਸੇ ਦਾ ਗੁਰੂ ਨਾਲ ਪ੍ਰੇਮ ਪਿਆਰ ਬਣ ਜਾਂਦਾ ਹੈ, ਸੁਣ ਕੇ ਸੰਗਤ ਤਾਂ ਜੁੜ ਜਾਂਦਾ ਹੈ। ਤੇ ਨਾਲ ਕਹਿ ਦਈਏ ਕਿ ਕਿਸੇ ਦਾ ਕਰਮ ਹੀ ਇਤਨਾ ਵੱਡਾ ਹੁੰਦਾ ਕਿ ਉਹਨੂੰ ਗੁਰੂ ਨਾਲ ਜੋੜ ਦਿੰਦਾ, ਕੋਈ ਬੀਜਿਆ ਹੁੰਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਨੇ ਪੂਰਬ ਕਰਮ ਅੰਕੁਰ ਜਬ ਪ੍ਰਗਟੇ। ਕਿਸੇ ਦਾ ਪੂਰਬਲਾ ਕਰਮ ਜਾਗ ਪਏ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ।
ਸੋਈ ਜਾਗੀ।
ਪਰ ਸੱਚੇ ਪਾਤਸ਼ਾਹ ਕਹਿੰਦੇ ਗੁਰਸਿੱਖਾ, ਜੇ ਤੂੰ ਚਾਹਣਾ ਕਿ ਮੈਨੂੰ ਗੁਰੂ ਤੋਂ ਦਾਤ ਮਿਲ ਜਾਏ, ਬਖਸ਼ਿਸ਼ ਮਿਲ ਜਾਏ, ਆਪਾਂ ਸਾਰੇ ਹੀ ਮੰਗਦੇ ਆ, ਤੇ ਮਹਾਰਾਜ ਕਹਿੰਦੇ ਗੁਰੂ ਦੀ ਇੱਕ ਸ਼ਰਤ ਹੈ, ਇਹ ਤੈਨੂੰ ਮੰਨਣੀ ਪੈਣੀ ਹੈ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਸਿੱਖਾ, ਤੂੰ ਗੁਰੂ ਕੋਲੋਂ ਜਾ ਕੇ ਹਰ ਰੋਜ਼ ਗੁਰਦੁਆਰੇ ਦਾਤਾਂ ਮੰਗਦਾ, ਜਦੋਂ ਗੁਰੂ ਕੋਲੇ ਜਾਣਾ ਉਦੋਂ ਕਹਿਣਾ ਵੀ ਮਹਾਰਾਜ ਮੈਨੂੰ ਆ ਵੀ ਦੇ ਦੇ, ਆ ਵੀ ਦੇ ਦੇ, ਆ ਵੀ ਹੋ ਜੇ ਮੇਰਾ ਕੰਮ, ਆ ਵੀ ਚਾਹੀਦਾ। ਪਰ ਤੂੰ ਸਮਰਪਿਤ ਤਾਂ ਹੋ ਨਹੀਂ ਰਿਹਾ ਗੁਰੂ ਨੂੰ। ਆਖੋ ਸਤਨਾਮ ਸਮਰਪਿਤ ਹੋਣਾ ਪੈਣਾ।
ਵਾਹਿਗੁਰੂ।
ਕਿੰਨਾ ਕੁ? ਹਸਤੀ ਕਹਿੰਦੇ ਨੇ ਹਾਥੀ ਨੂੰ। ਹਾਥੀ ਆਉਂਦੇ ਨੇ ਆਪਣੇ ਸ਼ਹਿਰਾਂ ਪਿੰਡਾਂ ਵਿੱਚ, ਉਹਦੇ ਉੱਤੇ ਇੱਕ ਮਹਾਵਤ ਬੈਠਾ ਹੁੰਦਾ ਜਿਹੜਾ ਉਹਨੂੰ ਚਲਾਉਂਦਾ, ਉਹਨੂੰ ਕਹਿੰਦੇ ਨੇ ਮਹਾਵਤ। ਤੇ ਮਹਾਵਤ ਦੇ ਹੱਥ ਵਿੱਚ ਇੱਕ ਲੋਹੇ ਦਾ ਕੁੰਡਾ ਹੁੰਦਾ ਹੈ, ਜਿਹਨੂੰ ਬਾਣੀ ਨੇ ਅੰਕਸ ਕਿਹਾ। ਅੰਕਸ। ਹੁਣ ਹਾਥੀ ਇਤਨਾ ਤਕੜਾ, ਇਤਨਾ ਬਲਵਾਨ ਹੈ, ਇਤਨਾ ਵਿਸ਼ਾਲ ਕਾਇਆ ਉਹ, ਜੇ ਕੋਈ ਬੰਦਾ ਕਹੇ ਕਿ ਜਿਵੇਂ ਕਿਸੇ ਗਾਂ, ਬੱਕਰੀ ਜਾਂ ਮੈਂਸ ਨੂੰ ਤੁਰਿਆ ਜਾਂਦਾ ਸੰਗਲ ਪਾ ਕੇ ਫੜ ਲਿਆਉਂਦਾ, ਮੈਂ ਹਾਥੀ ਨੂੰ ਜੰਗਲ ਚੋਂ ਫੜ ਲਿਆਉਂਗਾ, ਤਾਂ ਨਹੀਂ ਲਿਆ ਸਕਦਾ। ਬੜਾ ਉਹ ਸੁਭਾਅ ਦਾ ਵੀ ਭੈੜਾ ਹੁੰਦਾ। ਇਹ ਤੇ ਆਪਾਂ ਨੂੰ ਹੀ ਲੱਗਦਾ ਜਦੋਂ ਉਹਨਾਂ ਮਹਾਵਤਾਂ ਦੇ ਕੋਲ ਹੁੰਦਾ ਵੀ ਇਹ ਤਾਂ ਬੜਾ ਸੀਲ ਹੈ। ਸੀਲ ਨਹੀਂ ਹੁੰਦਾ, ਉਹਨੂੰ ਇੱਕ ਜੁਗਤੀ ਦੇ ਨਾਲ ਉਹ ਪਕੜਦੇ ਨੇ, ਜੰਗਲ ਦੇ ਵਿੱਚ ਟੋਆ ਪੁੱਟ ਕੇ ਉੱਤੇ ਛੱਤ ਪਾ ਦਿੰਦੇ ਨੇ ਜਾਂ ਉਹਦੇ ਉੱਤੇ ਕੱਖ ਫੂਸ ਰੱਖ ਕੇ ਉੱਤੋਂ ਮਿੱਟੀ ਪਾ ਦਿੰਦੇ ਨੇ। ਤੇ ਬਾਣੀ ਕਹਿੰਦੀ ਆ, ਕਾਲ ਭੂਤ ਕੀ ਹਸਤਨੀ ਮਨ ਬੌਰਾ ਰੇ, ਅੰਕਸ ਸਹਿਓ ਸੀਸ। ਇੱਕ ਵਾਸ਼ਨਾ ਦੇ ਅਧੀਨ ਹਾਥੀ ਉਸ ਟੋਏ ਵਿੱਚ ਗਿਰ ਜਾਂਦਾ ਹੈ, ਜਿੱਥੇ ਫਿਰ ਉਹਨੂੰ ਮਾਰ-ਮਾਰ ਸੋਟੀਆਂ, ਮਾਰ-ਮਾਰ ਲਾ ਲਾ ਚੋਭਾਂ, ਕਈ ਦਿਨ ਭੁੱਖਾ ਰੱਖਦੇ ਨੇ, ਕਈ ਦਿਨ ਪਿਆਸਾ ਰੱਖਦੇ ਨੇ। ਫਿਰ ਜਦੋਂ ਹੁਣ ਪਿਆਸਾ ਤੇ ਉਹਦੇ ਮੂਹਰੇ ਪਾਣੀ ਕਰਦੇ ਨੇ ਤੇ ਉਹ ਫਿਰ ਪਾਣੀ ਪੀਂਦਾ। ਜਦੋਂ ਉਹਦੇ ਮੂਹਰੇ ਚਾਰਾ ਰੱਖਦੇ ਨੇ, ਉਹ ਚਾਰਾ ਖਾਂਦਾ, ਭੁੱਖਾ ਜੋ ਹੋਇਆ। ਫਿਰ ਜਿਹੜਾ ਉਹਨੂੰ ਖਵਾਉਂਦਾ ਉਹਦੇ ਨਾਲ ਉਹਦਾ ਪ੍ਰੇਮ ਬਣ ਜਾਂਦਾ, ਫਿਰ ਉਹਨੂੰ ਮਾਰਨਾ ਬੰਦ ਕਰ ਦਿੰਦਾ। ਹੌਲੀ ਹੌਲੀ ਫਿਰ ਉਹਦੇ ਤੇ ਵਿੱਚ ਖੜੇ ਤੇ ਉਹ ਸਵਾਰੀ ਕਰਨ ਲੱਗ ਜਾਂਦੇ ਆ ਟੋਏ 'ਚ। ਨਾ ਸੌਣ ਦਿੰਦੇ ਨੇ, ਨਾ ਬਹਿਣ ਦਿੰਦੇ ਨੇ, ਨਾ ਖਾਣ ਦਿੰਦੇ ਨੇ, ਨਾ ਪੀਣ ਦਿੰਦੇ ਨੇ। ਫਿਰ ਜਿਵੇਂ ਜਿਵੇਂ ਉਹ ਬਿਲਕੁਲ ਉਹਨਾਂ ਨਾਲ ਪ੍ਰੇਮ ਬਣ ਜਾਂਦਾ, ਉਹ ਪੜ੍ਹ ਜਾਂਦਾ ਉਹਨਾਂ ਦੀ ਪੜ੍ਹਾਈ, ਐਂ ਕਹਿ ਲਓ, ਫਿਰ ਉਹਨੂੰ ਉਸ ਟੋਏ ਚੋਂ ਬਾਹਰ ਕੱਢਦੇ ਆ। ਫਿਰ ਉਸ ਹਾਥੀ ਤੇ ਸਵਾਰੀ ਕੀਤੀ ਜਾਂਦੀ ਹੈ। ਬਸ ਨਹੀਂ ਹੋਈ ਗੱਲ, ਗੱਲ ਮੁੱਕੀ ਨਹੀਂ। ਫਿਰ ਪਤਾ ਵੀ ਹਾਥੀ ਹੈ, ਜ਼ੋਰ ਵਾਲਾ ਜਾਨਵਰ ਆ, ਵਿਸ਼ਾਲ ਕਾਇਆ ਜਾਨਵਰ ਆ, ਕੀ ਪਤਾ ਕਦੋਂ ਵਿਗੜ ਜੇ। ਫਿਰ ਉਹਨੂੰ ਸਹੀ ਰੱਖਣ ਵਾਸਤੇ ਨਾ ਵੀ ਸਹੀ ਚੱਲਦਾ ਰਹੇ, ਇੱਕ ਲੋਹੇ ਦਾ ਕੁੰਡਾ ਮਹਾਵਤ ਹੱਥ ਵਿੱਚ ਰੱਖਦਾ ਉਹ, ਜਿਹਨੂੰ ਕਿਹਾ ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਕਹਿੰਦੇ ਫਿਰ ਜਦੋਂ ਮਹਾਵਤ ਉਹਨੂੰ ਚਲਾਉਂਦਾ ਤੇ ਉਹ ਕੁੰਡਾ ਉਹਦੇ ਸਿਰ 'ਚ ਮਾਰਦਾ। ਹੁਣ ਜਦੋਂ ਕੁੰਡਾ ਸਿਰ 'ਚ ਵੱਜਦਾ ਅੰਕਸ, ਉਹਦੀ ਦਰਦ ਬਹੁਤ ਹੁੰਦੀ ਹੈ ਸਿਰ 'ਚ। ਫਿਰ ਉਹ ਇੱਧਰ ਉੱਧਰ ਚੱਲਣ ਦੀ ਬਜਾਏ ਜਿੱਧਰ ਨੂੰ ਤੋਰਦਾ, ਇਸ਼ਾਰੇ ਨਾਲ ਬੋਲੀ ਨਾਲ ਉੱਧਰ ਨੂੰ ਹੀ ਤੁਰਦਾ। ਆਖੋ ਸਤਨਾਮ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਸਿੱਖਾ ਤੂੰ ਗੁਰੂ ਸ਼ਬਦ ਰੂਪੀ ਅੰਕਸ ਦੇ ਥੱਲੇ ਆਪਣੇ ਮਨ ਰੂਪੀ ਹਾਥੀ ਦਾ ਸਿਰ ਕਰ।
ਵਾਹਿਗੁਰੂ।
ਅੰਕਸ ਦੇ ਥੱਲੇ ਸਿਰ ਰਹੂਗਾ ਤੇ ਇਹਨੇ ਸਿੱਧਾ ਚੱਲਣਾ। ਇਹ ਮਨ ਵੀ ਹਾਥੀ ਵਰਗਾ ਹੈ, ਜਿੰਨਾ ਚਿਰ ਇਹਨੂੰ ਸ਼ਬਦ ਦੀਆਂ ਚੋਟਾਂ ਨਹੀਂ ਪੈਂਦੀਆਂ, ਜਿੰਨਾ ਚਿਰ ਇਹਦੇ ਸਿਰ ਚੋਂ ਕੁੰਡਾ ਨਹੀਂ ਵੱਜਦਾ, ਸ਼ਬਦ ਦਾ ਚੋਟ ਨਹੀਂ ਲੱਗਦੀ, ਓਨਾ ਚਿਰ ਚੰਦਰਾ ਮਨ ਸਿੱਧਾ ਨਹੀਂ ਹੁੰਦਾ। ਆਖੋ ਸਤਨਾਮ ਬੜਾ ਭੈੜਾ, ਬੜਾ ਜ਼ੋਰ ਲੈ ਜਾਂਦਾ ਧੱਕ ਕੇ ਸਭ ਕੁਛ ਹੀ ਉਠਾ ਕੇ ਲੈ ਜਾਂਦਾ, ਇੰਨਾ ਜ਼ੋਰ ਹੈ।
ਵਾਹਿਗੁਰੂ।
ਇਸ ਕਰਕੇ ਕਹਿੰਦੇ ਨੇ ਨਾ, ਮਨ ਖੁੱਟ ਹਰ ਤੇਰਾ ਨਹੀਂ ਬਸਾਸਾ, ਤੂੰ ਮਹਾ ਉਨਮਾਦਾ। ਮਨਾ ਤੇਰਾ ਤਾਂ ਭਰੋਸਾ ਹੀ ਕੋਈ ਨਹੀਂ, ਤੂੰ ਕਿੱਥੇ ਡੋਲ ਜਾਏ, ਕਿੱਥੇ ਕੋਈ ਕਿਹੜਾ ਭੈੜਾ ਕਰਮ ਕਰਾ ਦੇ, ਕਿੱਧਰ ਨੂੰ ਮਾੜੇ ਪਾਸੇ।
ਮਨਾ ਖੋਟਿਆ ਵਸਾ ਨਹੀਂ ਕੋਈ ਤੇਰਾ, ਤੂੰ ਕਿਹੜੇ ਵੇਲੇ ਧੋਖਾ ਦੇ ਜਾਵੇ।
ਸ਼ਬਦ ਵਿੱਚ ਬੋਲਿਆ ਕਰੋ, ਇਹਦਾ ਸੁਭਾਅ ਹੈ ਨਾ, ਗੱਲਾਂ ਵਾਰੀ ਬੋਲਦਾ, ਗੀਤਾਂ ਵਾਰੀ ਬੋਲਦਾ। ਬੀਬੀਆਂ ਦੇਖੋ ਕਦੇ ਗੀਤ ਗਾਉਂਦੀਆਂ, ਮੈਨੂੰ ਗਾਉਣ ਦੇ, ਤੇਰੀ ਨੀ ਆਵਾਜ਼ ਰਲਦੀ। ਸ਼ਬਦ ਵਿੱਚ ਬੋਲੋਗੇ ਰਸਨਾ ਪਵਿੱਤਰ ਹੋ। ਮਹਾਰਾਜ ਕਹਿੰਦੇ ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ। ਜੇ ਨਾਮ ਹੀ ਨਹੀਂ ਜਪਦੀ ਫਿਰ ਕਰਾਉਣਾ ਕੀ ਹੈ ਤੂੰ? ਆਖੋ ਸਤਨਾਮ। ਬੋਲਿਆ ਕਰੋ ਗੱਜ ਕੇ, ਮੈਂ ਤੁਹਾਡੇ ਵਾਸਤੇ ਲਾਇਆ। ਮਨਾ ਖੋਟਿਆ ਵਸਾ ਨਹੀਂ ਕੋਈ ਤੇਰਾ,
ਕਿਹੜੇ ਵੇਲੇ ਧੋਖਾ ਦੇ ਜਾਵੇ।
ਓਏ ਮਨਾ ਖੋਟਿਆ ਵਸਾ ਨਹੀਂ ਕੋਈ ਤੇਰਾ,
ਕਿਹੜੇ ਵੇਲੇ ਧੋਖਾ ਦੇ ਜਾਵੇ। ਮਨਾ ਖੋਟਿਆ ਵਸਾ ਨਹੀਂ ਕੋਈ ਤੇਰਾ,
ਕਿਹੜੇ ਵੇਲੇ
ਧੋਖਾ ਦੇ ਜਾਵੇ। ਮਨਾ ਖੋਟਿਆ ਵਸਾ ਨਹੀਂ ਕੋਈ ਤੇਰਾ,
ਕਿਹੜੇ ਵੇਲੇ
ਧੋਖਾ ਦੇ ਜਾਵੇ।
ਕਿਹੜੇ ਵੇਲੇ ਧੋਖਾ ਦੇ ਜਾਵੇ।
ਮਨਾ ਖੋਟਿਆ ਵਸਾ ਨਹੀਂ ਕੋਈ ਤੇਰਾ, ਧੋਖਾ ਦੇ ਜਾਵੇ।
ਕਿਹੜੇ ਵੇਲੇ ਮਨ ਵਿੱਚ ਵੀ ਹਾਥੀ ਵਰਗਾ ਜ਼ੋਰ, ਇਹ ਵੀ ਸੰਗਤ ਤੋਂ, ਨਾਮ ਤੋਂ, ਬਾਣੀ ਤੋਂ, ਚੰਗੇ ਕਰਮ ਤੋਂ ਭੱਜਦਾ ਹੈ। ਤੇ ਮਹਾਰਾਜ ਕਹਿੰਦੇ ਬੁਰੇ ਕਾਮ ਕੋ ਉੱਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਬੁਰੇ ਕੰਮਾਂ ਨੂੰ ਤਾਂ ਚੰਗਿਆਈ ਆਲਕ ਕਰੇ, ਬੁਰਿਆਈ ਹੋਵੈ ਸ਼ੇਰ। ਬੁਰੇ ਕੰਮ ਨੂੰ ਬੜਾ ਸ਼ੇਰ ਬਣ ਜਾਂਦਾ ਮਾੜੇ ਨੂੰ। ਹੁਣ ਇਹ ਤਾਂ ਬਹੁਤ ਕੁਝ ਚਾਹੁੰਦਾ ਮਨ ਤਾਂ, ਇਹਦੀ ਕਿਹੜੀ ਕਿਹੜੀ ਸੁਣੋਗੇ ਦੱਸੋ ਭਲਾ? ਆਖੋ ਸਤਨਾਮ। ਜਿਹੜਾ ਕੁਝ ਇਹ ਚਾਹੁੰਦਾ ਨਾ, ਇਹਦੇ ਮਗਰ ਲੱਗ ਜੇ ਤੇ ਸਾਰਾ ਦਿਨ ਜੁੱਤੀਆਂ ਖਾਈ ਜਾਏ ਦੁਨੀਆ ਤੋਂ। ਆਖੋ ਸਤਨਾਮ। ਰੋਕਦੇ ਹੋ ਨਾ ਵੀ ਨਾ ਨਾ ਇਹਦੇ ਮਗਰ ਤਾਂ ਲੱਗੀ, ਐ ਨਹੀਂ ਤੂੰ ਕਰਨਾ, ਇਹ ਤਾਂ ਬੜਾ ਕੁਝ ਚਾਹੁੰਦਾ ਹੈ। ਪਰ ਸਤਿਗੁਰੂ ਕਹਿੰਦੇ ਜੋ ਗੁਰੂ ਚਾਹੁੰਦਾ ਕਿਤੇ ਤੂੰ ਉਹ ਮੰਨ ਲੈ ਤਾਂ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਸਿੱਖਾ ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਦੂਜਾ ਉਦਾਹਰਣ ਦਿੱਤਾ ਅਹਿਰਣ ਦਾ। ਅਹਿਰਣ ਤੁਸੀਂ ਜਾਣਦੇ ਹੋ ਸਾਰੇ। ਅਹਿਰਣ ਆਪਣਾ ਸਿਰ ਹਥੌੜੇ ਥੱਲੇ ਰੱਖਦੀ ਹੈ। ਫਿਰ ਜਿਹੜੀ ਵੀ ਚੀਜ਼ ਤੁਸੀਂ ਘੜਨੀ ਆ, ਬਣਾਉਣੀ ਆ, ਲਓ ਜੀ ਉਹਨੇ ਸਿਰ ਰੱਖਿਆ ਹੋਇਆ ਆਪਣਾ, ਸੱਟਾਂ ਮਾਰੀ ਚੱਲੋ ਤੇ ਘਾੜਤ ਘੜੀ ਚੱਲੋ। ਆਖੋ ਸਤਨਾਮ। ਕਹਿੰਦੇ ਜਿਵੇਂ ਐਰਨ ਆਪਣਾ ਹਥੌੜੇ ਥੱਲੇ ਸਿਰ ਰੱਖਦੀ ਹੈ ਤੇ ਜਿਵੇਂ ਹਾਥੀ ਅੰਕਸ ਥੱਲੇ ਆਪਣਾ ਸਿਰ ਰੱਖਦਾ ਹੈ। ਮਹਾਰਾਜ ਕਹਿੰਦੇ ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਰ ਦੇ। ਸਿੱਖਾ ਉਹ ਮਨ ਤਨ ਆਗੈ ਰਾਖ ਕੈ, ਤੂੰ ਆਪਣਾ ਤਨ ਵੀ ਤੇ ਆਪਣਾ ਮਨ ਵੀ ਗੁਰੂ ਅੱਗੇ ਰੱਖ ਦੇ। ਜੇ ਤੂੰ ਗੁਰੂ ਤੋਂ ਕੁਝ ਚਾਹਣਾ ਹੈ ਨਾ, ਤਾਂ ਤਨ ਵੀ ਗੁਰੂ ਦੇ ਅੱਗੇ ਰੱਖ ਦੇ ਤੇ ਮਨ ਵੀ।
ਤੇ ਪਾਤਸ਼ਾਹ ਕਹਿੰਦੇ ਉਹ ਵੀ ਸੇਵ ਕਰੇ, ਇਉਂ ਗੁਰਮੁਖ ਆਪ ਨਿਵਾਰੀਐ। ਨਿਮਰਤਾ ਵਿੱਚ ਆਪਣਾ ਭਾਵ ਆਪਾ ਭਾਵ ਮਾਰ ਕੇ ਅਹੰਕਾਰ ਨੂੰ ਦੂਰ ਕਰਕੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਭਾਈ ਇਉਂ ਸੇਵਾ ਕਰੇ। ਤੇ ਪਾਤਸ਼ਾਹ ਕਹਿੰਦੇ ਜੇ ਕੋਈ ਗੁਰਸਿੱਖ ਇਉਂ ਨਿਮਰਤਾ ਸਹਿਤ ਹਾਥੀ ਦੇ ਅੰਕਸ ਥੱਲੇ ਸਿਰ ਦੇਣ ਵਾਂਗ ਔਰ ਹਥੌੜੇ ਥੱਲੇ ਐਰਨ ਦੇ ਸਿਰ ਦੇਣ ਵਾਂਗ ਇਉਂ ਕਿਤੇ ਗੁਰਸਿੱਖ ਆਪਣਾ ਤਨ ਮਨ ਗੁਰੂ ਨੂੰ ਭੇਟ ਕਰਕੇ ਤੇ ਗੁਰੂ ਦੇ ਬਚਨਾਂ ਵਿੱਚ ਖੜ ਕੇ ਨਿਮਰਤਾ ਵਿੱਚ ਸ਼ਰਧਾ ਭਾਵਨਾ ਨਾਲ ਗੁਰੂ ਦੀ ਸੇਵਾ ਕਰੇ, ਇਉਂ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇ। ਮਹਾਰਾਜ ਕਹਿੰਦੇ ਤੂੰ ਛੋਟੀਆਂ ਮੋਟੀਆਂ ਦਾਤਾਂ ਦੀ ਤਾਂ ਕਿਹੜੀ ਗੱਲ ਹੈ, ਪਾਤਸ਼ਾਹ ਕਹਿੰਦੇ ਸਾਰੀ ਸ੍ਰਿਸ਼ਟੀ ਦਾ ਹੀ ਰਾਜਾ ਬਣਾ ਦੂੰਗਾ। ਆਖੋ ਸਤਨਾਮ ਜਿਨ੍ਹਾਂ ਨੇ ਗੁਰੂ ਦੇ ਬਚਨਾਂ ਨੂੰ ਕਮਾਇਆ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਕਮਾਇਆ, ਜਿਨ੍ਹਾਂ ਨੇ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ, ਸੱਚੇ ਪਾਤਸ਼ਾਹ ਨੇ ਉਹਨਾਂ ਦੇ ਸਿਰ ਤੇ ਦੀਨ ਦੁਨੀਆ ਦਾ ਛਤਰ ਝੁਲਾ ਦਿੱਤਾ ਗੁਰਸਿੱਖ ਪਿਆਰਿਓ।
ਵਾਹਿਗੁਰੂ।
ਪਰ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਹੈ, ਸਾਨੂੰ ਵੀ ਬਹੁਤ ਮਿਲਦੇ ਨੇ ਸਾਡੇ ਜੀ ਐਦਾਂ ਹੋ ਜਾਏ, ਐਦਾਂ ਹੋ ਜਾਏ, ਆਹ ਹੋ ਜਾਏ। ਕੱਲ ਵੀ ਇੱਕ ਪਰਿਵਾਰ ਮਿਲਿਆ ਸੀ, ਮੈਂ ਕਿਹਾ ਵੀ ਸਾਡੇ ਕੋਲੇ ਨਾ ਤਾਂ ਧਾਗੇ ਆ ਤੇ ਨਾ ਤਵੀਤ ਆ ਤੇ ਨਾ ਕੋਈ ਚਿੱਠੀਆਂ ਨੇ। ਇੱਥੇ ਤਾਂ ਗੁਰੂ ਨਾਨਕ ਦੇ ਘਰ ਦਾ ਜਿਹੜਾ ਹੁਕਮ ਹੈ ਉਹ ਹੈ ਸੇਵਾ ਤੇ ਸਿਮਰਨ। ਜਿਹੜਾ ਬਚਨ ਕਮਾ ਲੈਂਦਾ ਗੁਰੂ ਉਹਦਾ ਭਲਾ ਕਰ ਦਿੰਦਾ। ਆਖੋ ਸਤਨਾਮ ਗੁਰੂ ਦਾ ਬਚਨ ਹੈ ਸੇਵਾ ਔਰ ਸਿਮਰਨ, ਤੇ ਸਿਮਰਨ ਕਰਕੇ ਸੇਵਾ ਕਰਕੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।
ਵਾਹਿਗੁਰੂ। ਦੇਵੈ
ਹੁਣ ਜ਼ਿਆਦਾਤਰ ਲੋਕ ਕੀ ਹੈ ਇੱਧਰ ਆਪਣੇ ਸਾਰੇ ਹੀ ਆ, ਚਲੋ ਵੀ ਬਸ ਅਸੀਂ ਕਿਸੇ ਕੋਲ ਜਾਈਏ, ਉਹ ਕਵੇ ਵੀ ਠੀਕ ਆ ਵੀ ਮੈਂ ਤੈਨੂੰ ਆ ਕੁਝ ਦੇਤਾ ਤੇ ਜਾ ਹੁਣ ਤੇਰਾ ਸਾਰਾ ਕੁਝ ਹੀ ਹੋ ਜਾਊਗਾ। ਕਿੰਨਾ ਕੁ ਚਿਰ ਚੱਲੂ ਏਦਾਂ? ਅਸੀਂ ਲੁਟਾ ਰਹੇ ਹਾਂ ਆਪਣੇ ਆਪ ਨੂੰ, ਖਰਾਬ ਕਰ ਰਹੇ ਹਾਂ ਆਪਣਾ ਸਮਾਂ। ਗੁਰਮੁਖੋ ਮਹਾਰਾਜ ਕਹਿੰਦੇ ਗੁਰੂ ਸ਼ਬਦ ਤੋਂ ਵੱਡੀ ਤਾਕਤ ਹੈ ਹੀ ਨਹੀਂ ਕਿਤੇ, ਨਾਮ ਤੋਂ ਵੱਡੀ ਕੋਈ ਤਾਕਤ ਨਹੀਂ ਗੀ। ਇੱਕ ਗੱਲ ਹੋਰ ਹੈ, ਜਿਹਦੇ ਮੇਰੇ ਵਰਗੇ ਦੇ ਪੱਲੇ ਨਾ ਨਾ ਕੱਖ ਹੁੰਦਾ, ਉਹ ਬੜੀਆਂ ਵੱਡੀਆਂ ਵੱਡੀਆਂ ਐਡਾਂ ਤੇ ਪਤਾ ਨਹੀਂ ਕੀ ਕੁਛ ਉਹਨਾਂ ਕੋਲ ਹੀ ਲੋਕ ਫਸਦੇ ਨੇ ਜਾ ਕੇ। ਪਾਤਸ਼ਾਹ ਕਹਿੰਦੇ ਗੁਰੂ ਦੇ ਸ਼ਬਦ ਨਾਲ ਜੁੜ ਜਾਈਏ, ਗੁਰੂ ਦੀ ਬਾਣੀ ਨਾਲ ਜੁੜ ਜਾਈਏ। ਸੱਚੇ ਪਾਤਸ਼ਾਹ ਮੇਰਾ ਦੁੱਖ ਵੀ ਤੇ ਸੁੱਖ ਵੀ ਤੇਰੇ ਕੋਲ ਹੈ, ਮੇਰਾ ਸੁੱਖਾਂ ਦਾ ਸੰਗੀ ਵੀ ਤੂੰ ਹੈ ਤੇ ਮੇਰਾ ਦੁੱਖਾਂ ਦਾ ਵੀ ਤੂੰ ਹੀ ਹੈ। ਜੇ ਸੁੱਖ ਤੂੰ ਦਿੱਤੇ ਹੈ ਤੇਰੀ ਬਖਸ਼ਿਸ਼ ਹੈ, ਜੇ ਦੁੱਖ ਆ ਗਿਆ ਤਾਂ ਇਹ ਵੀ ਤੇਰੇ ਹੁਕਮ 'ਚ ਹੀ ਆਇਆ ਆਇਆ ਤੇ ਤੂੰ ਵੀ ਇਹਦਾ ਨਿਬੇੜਾ ਵੀ ਤੂੰ ਹੀ ਕਰਨਾ। ਆਖੋ ਸਤਨਾਮ ਅਸੀਂ ਭਟਕ ਜਾਂਦੇ ਆ ਥੋੜੇ ਜਿਹੇ ਨਾਲ।
ਵਾਹਿਗੁਰੂ।
ਇਸ ਕਰਕੇ ਸਾਧ ਸੰਗਤ ਜੀ ਪਾਤਸ਼ਾਹ ਮਹਾਰਾਜ ਕਹਿੰਦੇ ਇਉਂ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇ।
ਜਿਹੜੇ ਗੁਰਸਿੱਖ ਇਉਂ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਕਰਦੇ ਨੇ, ਮਹਾਰਾਜ ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ।
ਪਾਈਐ
ਅਸ਼ਟਾਵਕਰ ਨੇ ਤਿੰਨਾਂ ਚੀਜ਼ਾਂ ਤੋਂ ਇੱਕ ਚੀਜ਼ ਹੀ ਮੰਗੀ ਸੀ ਰਾਜੇ ਜਨਕ ਤੋਂ। ਉਹ ਕਹਿੰਦਾ ਵੀ ਤੇਰੇ ਕੋਲੇ ਤਿੰਨ ਚੀਜ਼ਾਂ ਐ, ਮੈਨੂੰ ਇੱਕ ਦੇ ਦੇ। ਕਹਿੰਦਾ ਕਿਹੜੀਆਂ ਨੇ? ਕਹਿੰਦਾ ਇੱਕ ਤੇਰੇ ਕੋਲੇ ਤਨ ਹੈ, ਇੱਕ ਧਨ ਹੈ, ਇੱਕ ਮਨ ਹੈ। ਧਨ ਤੂੰ ਰਾਜਾ ਹੈ ਬੜਾ ਤੇਰੇ ਕੋਲ, ਔਰ ਤਨ ਤੇਰਾ ਸਰੀਰ ਹੈ। ਕਹਿੰਦਾ ਵੀ ਇਹ ਤਾਂ ਮੈਂ ਰਹਿ ਕਰੂੰਗਾ। ਕਹਿੰਦੇ ਕਰ ਲੈ, ਆਪਣੇ ਸੱਦ ਲਏ ਸਾਰੇ ਰਾਣੀਆਂ ਮੰਤਰੀ ਸੰਤਰੀ। ਕਹਿੰਦਾ ਵੀ ਮੇਰਾ ਜਿਹੜਾ ਗੁਰੂ ਬਣਨ ਆਇਆ ਨਾ, ਉਹਨੇ ਤਿੰਨਾਂ ਚੋਂ ਇੱਕ ਚੀਜ਼ ਮੰਗੀ ਹੈ। ਕਹਿੰਦੇ ਕਿਹੜੀ? ਕਹਿੰਦੇ ਵੀ ਕੋਈ ਵੀ। ਕਹਿੰਦਾ ਜਾਂ ਮਨ ਦੇ ਦੇ, ਜਾਂ ਤਨ ਦੇ ਦੇ, ਜਾਂ ਧਨ ਦੇ ਦੇ। ਕਹਿੰਦੇ ਵੀ ਜੇ ਦੇ ਤਾਂ ਧਨ ਤੇ ਆਪਾਂ ਰਾਜੇ ਗਰੀਬ ਹੋ ਜਾਂਗੇ, ਕਿਵੇਂ ਚੱਲੂ ਕੰਮ, ਸਾਰਾ ਕੁਝ ਹੀ ਲੈ ਲੂ ਉਹ ਤਾਂ। ਧਨ ਚ ਤਾਂ ਤੇਰਾ ਮਹਿਲ ਵੀ ਆ ਗਿਆ, ਸਾਰੀ ਦੌਲਤ ਆ ਗਈ, ਸਾਰਾ ਕੁਝ ਹੀ ਲੈ ਜੂ, ਤੂੰ ਬਣ ਜਾਏਗਾ ਨੌਕਰ? ਕਹਿੰਦਾ ਨਾ। ਤੇ ਕਹਿੰਦਾ ਤਨ, ਕਹਿੰਦਾ ਤਨ ਵੀ ਕਿਵੇਂ ਦੇਵਾਂਗੇ, ਇਹਦਾ ਕੀ ਪਤਾ ਇੱਥੇ ਜਾ ਕੇ ਘੋੜਿਆਂ ਦੀ ਲੇਦੀ ਚ ਗਈ ਜਾਵੇ। ਆਖੋ ਸਤਨਾਮ। ਸਾਧ ਆ, ਸਾਧਾਂ ਦਾ ਕੀ ਪਤਾ ਹੁੰਦਾ ਕਿੱਧਰ ਨੂੰ ਲੈ ਜਾਣ। ਫਕੀਰ ਨੇ। ਕਹਿੰਦੇ ਫੇਰ, ਕਹਿੰਦੇ ਅੱਜ ਇੱਕ ਹੋਰ ਨਾਂ ਲਿਆ ਸੀ ਨਾ, ਕਹਿੰਦੇ ਕਹਿੰਦਾ ਮਨ, ਕਹਿੰਦਾ ਹਾਂ। ਕਹਿੰਦੇ ਆਹ ਦੇ ਦੇ, ਕਿਹੜਾ ਕਿਸੇ ਨੇ ਵੇਖਿਆ। ਆਖੋ ਸਤਨਾਮ।
ਵਾਹਿਗੁਰੂ।
ਕਹਿੰਦੇ ਆਹ ਦੇ ਦਿਓ ਜੀ ਮਨ, ਨਾ ਅਸੀਂ ਦੇਖਿਆ ਨਾ ਤੁਸੀਂ ਦੇਖਿਆ। ਤੇ ਬਾਦਸ਼ਾਹ ਕਹਿੰਦੇ ਰੌਲਾ ਹੀ ਸਾਰਾ ਇਹਦਾ। ਆਖੋ ਸਤਨਾਮ।
ਵਾਹਿਗੁਰੂ।
ਬੇਬੇ ਮੰਨ ਜਾਂਦੀ ਆ, ਬਾਪੂ ਮੰਨ ਜਾਂਦਾ, ਮੁੰਡਾ ਮੰਨ ਜਾਂਦਾ, ਨੂੰਹ ਮੰਨ ਜਾਂਦੀ ਆ, ਬੱਚੇ ਮੰਨ ਜਾਂਦੇ ਆ, ਪੰਚ ਸਰਪੰਚ ਸਾਰੇ ਮੰਨ ਜਾਂਦੇ ਆ, ਚੰਦਰਾ ਮਨ ਹੀ ਨਹੀਂ ਮੰਨਦਾ। ਆਖੋ ਸਤਨਾਮ।
ਵਾਹਿਗੁਰੂ।
ਸਾਰਿਆਂ ਨੂੰ ਮਨਾ ਲੈਂਦਾ ਪਰ ਇਹ ਨਹੀਂ ਮੰਨਦਾ, ਕਹਿੰਦਾ ਮੇਰਾ ਨਹੀਂ ਮਨ ਮੰਨਦਾ। ਸਤਿਗੁਰੂ ਇਸ ਮਨ ਨੂੰ ਹੀ ਰਾਜੀ ਕਰਦੇ ਆ ਗੁਰਮੁਖ। ਇਹ ਬਿਮਾਰ ਹੋਇਆ ਵਿਆ, ਇਹ ਬਿਮਾਰ ਹੋਇਆ ਵਿਆ, ਬਾਣੀ ਬਿਨਾ, ਸ਼ਬਦ ਬਿਨਾ, ਨਾਮ ਬਿਨਾ ਉੱਥੋਂ ਟੁੱਟ ਗਿਆ ਜਿੱਥੋਂ ਇਹਨੂੰ ਇਹਦੀ ਖੁਰਾਕ ਮਿਲਦੀ ਸੀ, ਧੁਰੇ ਨਾਲ ਟੁੱਟ ਗਿਆ। ਜਿਹੜਾ ਪੱਤਾ ਦਰਖਤ ਨਾਲੋਂ ਟੁੱਟ ਜੇ ਨਾ, ਉਹ ਪੱਤਾ ਕੱਖ ਬਣ ਜਾਂਦਾ, ਕੱਖ ਫੂਸ ਗਲੀਆਂ ਦਾ। ਐਦਾਂ ਹੀ ਬਾਦਸ਼ਾਹ ਕਹਿੰਦੇ ਜਿੰਨਾ ਚਿਰ ਉਹ ਦਰਖਤ ਨਾਲ ਹੁੰਦਾ ਤੇ ਹਰਿਆਵਲ ਹੁੰਦੀ ਹੈ, ਹਰਿਆ ਹੁੰਦਾ, ਛਾਂ ਦਿੰਦਾ ਹੈ। ਇਹ ਮਨ ਵੀ ਜਿੰਨਾ ਚਿਰ ਸ਼ਬਦ ਨਾਲ ਜੁੜਿਆ ਰਹਿੰਦਾ ਹੈ, ਤੇ ਪਾਤਸ਼ਾਹ ਕਹਿੰਦੇ ਬਾਣੀ ਨਾਲ ਜੁੜਿਆ ਮਨ ਹਰਿਆ ਰਹਿੰਦਾ ਹੈ, ਖੇੜੇ ਵਿੱਚ ਰਹਿੰਦਾ, ਆਨੰਦ ਵਿੱਚ ਰਹਿੰਦਾ ਹੈ। ਜਦੋਂ ਬਾਣੀ ਨਾਲੋਂ ਟੁੱਟ ਜਾਂਦਾ ਹੈ ਤੇ ਟੁੱਟੇ ਹੋਏ ਪੱਤੇ ਵਾਂਗ ਇਹ ਵੀ ਰੁਲ ਜਾਂਦਾ ਹੈ ਕੱਖ ਬਣ ਕੇ। ਆਖੋ ਸਤਨਾਮ।
ਵਾਹਿਗੁਰੂ।
ਆਓ ਗੁਰਸਿੱਖ ਪਿਆਰਿਓ, ਇਸ ਕਰਕੇ ਸੱਚੇ ਪਾਤਸ਼ਾਹ ਦੇ ਘਰ ਵਿੱਚ ਮਹਾਰਾਜ ਕਹਿੰਦੇ ਭਾਈ ਗੁਰੂ ਨਾਨਕ ਦੇ ਘਰ ਵਿੱਚ ਤਾਂ ਸੇਵਾ ਤੇ ਸਿਮਰਨ ਦੋ ਚੀਜ਼ਾਂ ਹੈ, ਔਰ ਸੇਵਾ ਤੇ ਸਿਮਰਨ ਰੱਖੇ ਇਸ ਕਰਕੇ ਗਏ ਨੇ। ਜਿੱਥੇ ਮਹਾਰਾਜ ਕਹਿੰਦੇ ਬੰਦੇ ਨੂੰ ਸੰਸਾਰਿਕ ਪਦਾਰਥਾਂ ਦੀ ਲੋੜ ਵੈ, ਸੰਸਾਰਿਕ ਪਦਾਰਥਾਂ ਮਗਰ ਅਸੀਂ ਭੱਜਦੇ ਆਂ। ਉੱਥੇ ਪਾਤਸ਼ਾਹ ਕਹਿੰਦੇ ਸੇਵਾ ਕਰਕੇ ਜਿੱਥੇ ਦੁਨਿਆਵੀ ਪਦਾਰਥ ਮਿਲ ਜਾਂਦੇ ਆ, ਦੁਨਿਆਵੀ ਇੱਛਾਵਾਂ ਸਾਡੀਆਂ ਪੂਰੀਆਂ ਗੁਰੂ ਕਰਦਾ ਹੈ, ਉੱਥੇ ਪਾਤਸ਼ਾਹ ਕਹਿੰਦੇ ਇਹਦਾ ਜੀਵਨ ਵੀ ਸਫਲਾ ਹੁੰਦਾ ਹੈ, ਕਿਉਂਕਿ ਗੁਰੂ ਦੀ ਸੇਵਾ ਵਿੱਚ ਲੱਗਿਆਂ ਜਿਹੜਾ ਸਮਾਂ ਲੰਘਿਆ ਉਹ ਸਵਾਸ ਸਫਲੇ ਹੋ ਗਏ। ਗੁਰੂ ਦੀ ਬਾਣੀ ਪੜ੍ਹਦਿਆਂ ਜਿਹੜਾ ਸਮਾਂ ਲੰਘਿਆ ਉਹ ਸਮਾਂ ਸਫਲਾ ਹੋ ਗਿਆ, ਸਵਾਸ ਸਫਲੇ ਹੋ ਗਏ। ਔਰ ਨਾਲ ਨਾਲ ਚੰਗਾ ਕਰਮ ਬੀਜਿਆ ਗਿਆ। ਚੰਗੇ ਕਰਮਾਂ ਦਾ ਤੇ ਮੰਦੇ ਕਰਮਾਂ ਦਾ ਫਲ ਹੀ ਦੁੱਖ ਤੇ ਸੁੱਖ ਹੁੰਦਾ ਭਾਈ। ਚੰਗੇ ਕਰਮ ਨੇ ਤੇ ਸੁੱਖ ਵੈ, ਮਾੜੇ ਕਰਮ ਨੇ ਤਾਂ ਦੁੱਖ ਹੈ। ਤੇ ਪਾਤਸ਼ਾਹ ਕਹਿੰਦੇ ਇਹੋ ਜਿਹੇ ਕਰਮ ਬੀਜੀਏ ਜਿਹੜੇ ਕਰਮਾਂ ਨੂੰ ਕਬੀਰ ਸਾਹਿਬ ਕਹਿੰਦੇ ਨੇ, ਕਹਿੰਦੇ ਇਹੋ ਜਿਹਾ ਬੀ ਬੀਜ ਜਿਹਨੂੰ ਬਾਰਾਂ ਮਹੀਨੇ ਹੀ ਫਲ ਲੱਗੇ, ਬਾਰਾਂ ਮਹੀਨੇ। ਤੇ ਉਹ ਆ ਪਾਤਸ਼ਾਹ ਕਹਿੰਦੇ ਪਰਮੇਸ਼ਰ ਦਾ ਨਾਮ, ਇਹਨੂੰ ਹਮੇਸ਼ਾ ਹੀ ਫਲ ਲੱਗਣਾ ਹੈ, ਸਾਰੀ ਜ਼ਿੰਦਗੀ ਫਲ ਲੱਗੂਗਾ, ਬਾਰਾਂ ਮਹੀਨੇ ਤੀਹ ਦਿਨ ਫਲ। ਤੇ ਪਾਤਸ਼ਾਹ ਕਹਿੰਦੇ ਬੰਦਾ ਤਾਂ ਉਦੋਂ ਭੱਜਦਾ ਜਦੋਂ ਦੁੱਖ ਆਉਂਦਾ ਨਾ, ਉਦੋਂ ਫਿਰ ਅਰਦਾਸ ਕਰਾਉਂਦਾ ਭੱਜਦਾ, ਦੁੱਖ ਲਾਗੇ ਤਾਂ ਰਾਮ ਪੁਕਾਰਾ ਹੈ। ਤੇ ਉਵੇਂ ਉਵੇਂ ਤਾਂ ਗੁਰੂ ਘਰ ਜਾਣ ਦਾ ਵੀ ਸਮਾਂ ਨਹੀਂ ਜੀ ਸਾਡੇ ਕੋਲ ਤਾਂ। ਆਖੋ ਸਤਨਾਮ। ਪਾਤਸ਼ਾਹ ਕਹਿੰਦੇ ਨੇ ਸਾਨੂੰ, ਮਹਾਰਾਜ ਕਹਿੰਦੇ ਬੰਦਿਆ ਦੁੱਖ ਲੱਗਿਆ ਤੇ ਹਾਕਾਂ ਮਾਰੇ ਰੱਬ ਨੂੰ, ਸੁੱਖਾਂ ਵੇਲੇ ਯਾਦ ਨਾ ਕਰੇ। ਦੁੱਖ ਲੱਗਿਆ ਤੇ ਹਾਕਾਂ ਮਾਰੇ ਰੱਬ ਨੂੰ, ਸੁੱਖਾਂ ਵੇਲੇ ਯਾਦ ਨਾ ਕਰੇ।
ਦੁੱਖ ਲੱਗਿਆ ਤੇ ਹਾਕਾਂ ਮਾਰੇ ਰੱਬ ਨੂੰ, ਸੁੱਖ ਵੇਲੇ ਯਾਦ ਨਾ ਕਰੇ।
ਦੁੱਖ ਲੱਗਿਆ ਤੇ ਹਾਕਾਂ ਮਾਰੇ ਰੱਬ ਨੂੰ, ਸੁੱਖਾਂ ਵੇਲੇ ਯਾਦ ਨਾ ਕਰੇ।
ਦੁੱਖ ਲੱਗਿਆ ਤੇ ਹਾਕਾਂ ਮਾਰੇ ਰੱਬ ਨੂੰ, ਸੁੱਖਾਂ ਵੇਲੇ ਯਾਦ ਨਾ ਕਰੇ। ਦੁੱਖ ਲੱਗਿਆ ਤੇ ਹਾਕਾਂ ਮਾਰੇ ਰੱਬ ਨੂੰ, ਸੁੱਖਾਂ ਵੇਲੇ ਯਾਦ ਨਾ ਕਰੇ।
ਉਹ ਦੁੱਖ ਲੱਗਿਆ ਤੇ ਹਾਕਾਂ ਮਾਰੇ ਰੱਬ ਨੂੰ, ਸੁੱਖਾਂ ਵੇਲੇ ਯਾਦ ਨਾ ਕਰੇ।